ਸਵਾਗਤ ਆ ਮਿੱਤਰੋ PB29 Dhudike channel ਤੇ। ਬਹੁਤ ਵੀਰਾਂ ਦੇ ਫੋਨ ਆਏ ਸੀ ਕਿ ਛੋਟੀਆਂ ਬੱਚੀਆਂ ਲੱਭ ਕੇ ਦਿਓ ਘਰੇ ਪਾਲਣ ਵਾਸਤੇ ਤੇ ਉਹਨਾਂ ਨੂੰ ਆਪਾਂ ਘਰੇ ਤਿਆਰ ਕਰਨ ਵਾਸਤੇ। ਜਾਇਜ਼ ਜਿਹੇ ਮੁੱਲ ਦੀਆਂ ਵੱਛੀਆਂ, ਸਾਰਾ ਰੇਟ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਲੋਕੇਸ਼ਨ ਕੀ ਆ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਤੇ ਬੱਚੀਆਂ ਦੀ ਕੀ ਕੀ ਉਮਰ ਆ ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ। ਵੀਰ ਨਾਲ ਕਰਦੇ ਆਂ ਗੱਲਬਾਤ ਆਪਾਂ। ਵੀਰੇ ਸਵਾਗਤ ਆ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਵੀਰੇ ਇਹ ਜਿਹੜੀਆਂ ਬੱਚੀਆਂ ਆਪਾਂ ਇਹਨਾਂ ਦੋਨਾਂ ਦੀ ਡਿਟੇਲ ਦੱਸਾਂਗੇ ਵੀਡੀਓ ਦੇ ਵਿੱਚ, ਰੇਟ ਰੂਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ।
ਹਾਂਜੀ ਬਾਈ। ਹਾਂਜੀ, ਵਿੱਚ ਹੀ ਕਰ ਦਾਂਗੇ ਬਾਈ।
ਠੀਕ ਆ ਜੀ। ਤੇ ਆਹ ਜਿਹੜੀ ਪਹਿਲਾਂ ਤਾਂ ਵੀਰੇ ਵੱਡੀ ਬੱਚੀ ਬਾਰੇ ਦੱਸੋ ਤੇ ਇਹਦੀ ਕੀ ਡਿਟੇਲ ਹੈ ਇਹਦੀ?
ਇਹ ਬਾਈ ਜੀ ਦੋ ਦੰਦ ਆ ਜੀ।
ਦੋ ਦੰਦ ਜਾਣੀ ਜੀ।
ਹਾਂਜੀ।
ਦੰਦ ਪੱਟ ਕੇ ਦਿਖਾ ਸਕਦਾ?
ਲਓ ਜੀ।
ਦੋ ਦੰਦ ਬੱਚੀ ਆ ਮਿੱਤਰੋ, ਇਹ ਥੋੜੀਆਂ ਜਿਹੀਆਂ ਹੁੰਦੀਆਂ, ਇਹ ਤੁਹਾਨੂੰ ਪਤਾ ਹੀ ਅਲਤ ਕਰਦੀਆਂ ਹੁੰਦੀਆਂ।
ਆ ਦੇਖ,
ਦੰਦ ਵੇਖ ਲਓ।
ਪਿਓਰ ਦੋ ਦੰਦ ਆ ਜੀ।
ਹਾਂ ਸਹੀ ਆ ਬਾਈ।
ਹਾਂਜੀ
ਉਮਰ ਦੀ ਕਿਉਂਕਿ ਬੱਚੀਆਂ ਦੀ ਤਾਂ ਆਪਾਂ ਨੂੰ ਦੰਦਾਂ ਤੋਂ ਹੀ ਪਤਾ ਲੱਗਣੀ ਹਨਾ ਉਮਰ ਤਾਂ।
ਹਾਂਜੀ ਹਾਂਜੀ ਬਾਈ।
ਤੇ ਦੋ ਦੰਦ ਬੱਚੀ ਆ ਇਹ ਵਧੀਆ। ਤੇ ਕਿਹੜੇ ਸੀਮਨ ਦੀ ਆ ਪਤਾ ਕੁਛ ਇਹਦਾ?
ਨਹੀਂ ਵੀਰੇ, ਆਏ ਨਹੀਂ ਪਤਾ। ਝੋਲੀ ਝਾਲੀ ਬਹੁਤ ਚੰਗੀ ਵੈੜ ਦੀ ਬਾਈ।
ਹਾਂ
ਕੱਲਾ ਕੱਲਾ ਥਣ ਲੱਗਾ ਬਾਈ।
ਬਾਈ ਖੋਲ ਕੇ ਦਿਖਾ ਦੇ ਯਾਰ ਇੱਕ ਵਾਰੀ ਆਪਣੇ ਬੰਦਿਆਂ ਨੂੰ, ਤੋਰ ਤਾਰ ਕੇ ਦਿਖਾ ਦੇ ਇਹਨਾਂ ਨੂੰ ਤੁਰਦੀਆਂ ਤੋਂ।
ਲੈ ਬਾਈ, ਦੀ ਤੋਰ ਵੇਖ ਬਾਈ।
ਠੀਕ ਆ, ਗੱਲਬਾਤ ਹੈਗੀ ਆ ਹਨਾ। ਲੈ ਵੀ ਬੰਦੇ ਕਰਾਂ ਦੀ ਮਿੱਤਰਾ, ਗੱਲਬਾਤ ਹੈਗੀ ਆ ਬੈਠ ਦੇ ਵਿੱਚ ਮਿੱਤਰੋ। ਤੇ ਥੋੜੀ ਜਿਹੀ ਜੇ ਨਾ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਊਗੀ ਇਹਦੀ ਤਾਂ।
ਕਿਤੇ ਖੁੱਲੀ ਖਾਲੀ
ਆਹ ਨਿੱਕੀ ਨੂੰ ਵੀ ਖੋਲਦੀ ਯਾਰ ਇੱਕ ਵਾਰੀ ਇਹਨੂੰ ਵੀ, ਇਹ ਵੀ ਆਪਾਂ ਦਿਖਾ ਦਈਏ ਆਪਣੇ ਬੰਦਿਆਂ ਨੂੰ ਭਜਾ ਕੇ ਵੀ ਇਹ ਵੀ ਭੱਜਦੀ ਆ ਕਿ ਕਿੱਲੇ ਤੇ ਹੀ ਖੜੀ ਆ।
ਲੈ।
ਕਿਉਂ ਲਾ ਦੂ ਰੌਣਕ ਮੇਲੇ ਪੂਰੇ ਮੋੜ ਦੇ ਮੋੜ ਦੇ ਕਰਾਂ ਦੀ। ਤੁਹਾਡਾ ਮਾਹੌਲ ਬਹੁਤ ਵਧੀਆ ਯਾਰ, ਖੇਤਾਂ 'ਚ ਖੁੱਲਾ ਡੁੱਲਾ ਆ ਹਨਾ।
ਹਾਂਜੀ ਹਾਂਜੀ ਬਾਈ।
ਆਹ ਬਾਈ ਨਿੱਕੀ ਵਹਿੜ ਆ ਤੇ ਉਹ ਵੱਡੀ ਆ, ਦੋਨਾਂ ਦੇ ਵਿੱਚ ਜਿਹੜੀ ਪਸੰਦ ਆਉਂਦੀ ਕਰ ਲਿਓ ਗੱਲਬਾਤ। ਹਾਂ ਸਹੀ ਆ ਬਾਈ। ਤੇ ਜਾਣੀ ਦੀ ਵਧੀਆ ਬਣਨ ਵਾਲੀ ਵੱਛੀ ਆ ਹਨਾ ਇਹ।
ਹਾਂ, ਕੱਦ ਕੁੱਦ ਬਹੁਤ ਆ ਬਈ ਵੈੜ ਦਾ। ਆ ਮਹੀਨਾ ਕੁ ਸੇਵਾ ਹੋ ਜਾ ਬਈ, ਇਹਨੇ ਸੀਮਨ ਲੈ ਜਾਣਾ। ਹਾਂਜੀ।
ਠੀਕ ਆ। ਤੇ ਆਪਾਂ ਲੈ ਕੇ ਆਏ ਜਾਂ ਕਿਵੇਂ ਆ?
ਹਾਂ ਹਾਂ ਬਈ, ਲਿਆਂਦੀਆਂ ਹੀ ਆ।
ਲਿਆਂਦੀਆਂ ਹੀ ਆ।
ਹਾਂਜੀ।
ਤੇ ਹਾਈਟ ਹੂਈਟ ਸੋਹਣੀ ਕਰਦੀ ਆਉਂਦੀ ਹਨਾ ਇਹ।
ਹਾਂ ਬਈ, ਹਾਈਟ ਬਹੁਤ ਆ ਬਈ ਵੈੜ ਦੀ, ਬੇਲ ਬੁਲ ਬਹੁਤ ਆ ਬਈ। ਹਾਂ, ਬੈੜਾਂ 'ਚ ਹੀ ਆਉਂਦੀ ਆ ਬਈ ਵੱਡੀ ਬਸ। ਹਾਂਜੀ ਬਈ।
ਜਾਣੀ ਦੀ ਮਹੀਨਾ ਦੋ ਮਹੀਨੇ ਸਾਂਭ ਕੇ ਵਧੀਆ ਜਾਣੀ ਦੀ ਸੀਮਨ ਲਊਗੀ ਹਨਾ ਵਧੀਆ ਇਹ।
ਹਾਂ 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 ਬਈ, ਹਾਂ। ਸੀਮਨ ਲੈ ਲੈਣਾ ਵਧੀਆ ਬਈ।
ਹਾਂ ਤੇ ਆਹ ਜਿਹੜੀ ਆਪਣੀ ਨਿੱਕੀ ਵੱਛੀ ਆ ਇਹ ਵੀਰੇ?
ਹਾਂਜੀ ਬਈ, ਇਹ ਬਈ 7 ਕੁ ਮਹੀਨੇ ਦਾ, 7 ਮਹੀਨਿਆਂ ਦੀ ਬੱਚੀ ਹੈ ਜੀ। ਤੇ ਇਹ ਵੀ ਚੰਗੇ ਸੀਮਨ ਦੀ, ਐ ਨਹੀਂ ਪਤਾ ਵੀ ਕਿਹੜੇ ਕਿਹੜੇ ਸੀਮਨ ਦੀ ਹੈ ਜੀ।
ਅੱਛਾ ਇਹ ਵੀ ਜਾਣੀ ਤੁਸੀਂ ਲੈ ਕੇ ਆਏ ਆ?
ਹਾਂਜੀ, ਆ ਦੰਦ ਪੱਟ ਕੇ ਦੇਖ ਲਈ।
ਹਾਂ ਵੀ ਇਹ ਖੀਰੀ ਆ?
ਹਾਂਜੀ ਬਾਈ, ਪਿਓਰ ਖੀਰੀ।
ਅੱਛਾ ਇਹ ਖੀਰੀ ਆ ਹਨਾ। ਲੈ ਵੀ ਇਹ ਤਾਂ ਹਜੇ ਮਿੱਤਰੋ ਖੀਰੀ ਹੋਈ ਆ ਬੱਚੀ, 7 ਮਹੀਨਿਆਂ ਦੀ ਦੱਸਦਾ ਵੀਰ। ਤੇ ਪਿੱਛੋਂ ਝੋਲੀ ਝਾਲੀ ਇਹਦੀ ਥਣ ਇਹਨੇ ਦਿਖਾਉਣਾ ਹੀ ਨਹੀਂ ਮੈਨੂੰ ਲੱਗਦਾ, ਥਣ ਤਾਂ ਆਪਾਂ ਨੂੰ ਭਜਾਈ ਫਿਰਨਾ ਇਹਨੇ ਆਈ।
ਲੈ ਬਈ।
ਚੱਲ ਕੋਈ ਨੀ, ਐਂ ਦਿਖਾ ਦਿੰਦੇ ਮਾੜਾ ਜੀ, ਕਿਉਂਕਿ ਇਹ ਚੀਜ਼ ਵੀ ਜ਼ਰੂਰੀ ਹੈ ਨਾ, ਹਨਾ?
ਹਾਂ ਜੀ। ਹਾਂ ਹਾਂ ਬਾਈ।
ਦੇਖਣੇ ਲੈ ਵੀ ਮਿੱਤਰੋ।
ਮਾੜੀ ਜੀ ਬਾਈ ਫੋਟ ਜੀ ਹੈ ਇਹਦੇ।
ਹੂੰ ਹੂੰ।
ਹਾਂ ਬਾਈ, ਉਹ ਆਪਣਾ ਦੱਸਣ ਦਾ ਫਰਜ਼ ਆ।
ਅੱਛਾ ਬਈ, ਥਣਾਂ ਦੇ ਉੱਤੇ ਜਿਹੜੀ ਫੋਟ ਆ, ਹਨਾ?
ਹਾਂ ਹਾਂ ਹਾਂ।
ਠੀਕ ਆ, ਲੈ ਵੀ ਮਿੱਤਰੋ ਦੇਖ ਲਓ ਤੁਸੀਂ। ਤੇ ਇਹਦੇ ਬਾਰੇ ਹੁਣ ਆਪਾਂ ਗੱਲ ਕਰਾਂਗੇ ਬਾਈ, ਜਿਹੜੀ ਆ ਵੱਡੀ ਵੱਛੀ ਆ, ਇਹਦਾ ਆਪਾਂ ਕੀ ਮੁੱਲ ਵਾਰੀ ਕਰਾਂਗੇ ਇਹਦਾ?
ਹਾਂਜੀ ਬਾਈ। ਇਹਦਾ ਬਾਈ 13,500 ਲੈਣ ਦੇਣਾ ਬਾਈ।
ਇਹਦਾ 13.5।
ਹਾਂ ਵਾ।
ਤੇ ਦੂਜੀ ਆ ਨਿੱਕੀ ਦਾ?
ਇਹਦਾ ਬਾਈ ਹੈਗਾ 14,000 ਰੁਪਇਆ ਬਾਈ।
ਇਹਦਾ ਰੇਟ ਕਾਹਤੋਂ ਜ਼ਿਆਦੇ ਆ?
ਇਹ ਬਾਈ ਚੰਗੇ ਸੀਮਨ ਦੀ ਆ, ਉਹ ਹੈ ਖੀਰੀ ਆ ਬਾਈ।
ਅੱਛਾ। ਹੂੰ।
ਹਾਂ।
ਤੇ ਜੇ ਕਿਸੇ ਵੀਰ ਨੇ ਦੋਨੇ ਇਕੱਠੀਆਂ ਲੈਣੀਆਂ ਹੋਣ?
ਬਾ ਕਰ ਦਾਂਗੇ ਮਾਣ ਤਾਨ ਬਾਈ ਖੁੱਲਾ।
ਅੱਛਾ।
ਹਾਂ।
ਜਾਣੀ ਦੀ ਦੋਨਾਂ ਦਾ ਮਾਣ ਤਾਣ ਤੁਸੀਂ ਕਰ ਦੋਗੇ। ਰੇਟ ਤੁਸੀਂ ਇੱਕ ਵਾਰੀ ਫੇਰ ਬੋਲ ਦਿਓ ਤੇ ਲੋਕੇਸ਼ਨ ਬੋਲ ਦਿਓ, ਫੋਨ ਨੰਬਰ ਬੋਲ ਦਿਓ।
ਹਾਂ ਬਾਈ। ਇਹਦਾ ਬਾਈ 13,500 ਰੁਪਇਆ ਬਾਈ।
ਠੀਕ ਆ।
ਤੇ ਉਹ ਆਪਣੀ ਖੀਰੀ ਵੱਛੀ ਦਾ ਹੈਗਾ 14,000 ਰੁਪਇਆ ਜੀ।
14,000, ਠੀਕ ਆ ਜੀ।
ਹਾਂਜੀ, ਤੇ ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ ਤੇ ਕਿਹੜੇ ਰਾਹ ਤੇ ਘਰ ਆ?
ਇਹ ਤਲਵੰਡੀ ਮਾਲੀਆਂ ਵਾਲੀ ਸੜਕ ਤੇ ਜੀ।
ਤਲਵੰਡੀ ਮੱਲੀਆਂ ਵਾਲੀ ਸੜਕ ਤੇ ਘਰ ਆ। ਫੋਨ ਨੰਬਰ ਬੋਲ ਦੇ ਵੀਰੇ ਆਪਦਾ।
7659968377 ਜੀ।
ਠੀਕ ਆ ਵੀਰੇ।
ਹਾਂਜੀ।
ਲੈ ਵੀ ਮਿੱਤਰੋ, ਦੋਨਾਂ ਵਹਿੜਾਂ ਚੋਂ ਜੇ ਕੋਈ ਪਸੰਦ ਆਉਂਦੀ ਹੈ, ਤੁਹਾਨੂੰ ਜੋੜਾ ਚਾਹੀਦਾ, ਜੋੜੇ ਚੋਂ ਭੁਰਾ ਵੱਧ ਮਾਣ ਹੋ ਜਾਊਗਾ। ਨਿੱਕੀ ਦਾ ਮੁੱਲ ਵੱਡੀ ਨਾਲੋਂ ਜ਼ਿਆਦੇ ਆ, ਕਿਉਂਕਿ ਵੀਰਾਂ ਦੇ ਥੋੜੇ ਚੰਗੇ ਸੀਮਨ ਦੀ ਆ। ਠੀਕ ਆ ਜੀ। ਤੇ ਆਹ ਜਿਹੜੀ ਵਹਿੜ ਆ, ਇਹ ਤਾਂ ਤੁਹਾਡੇ ਘਰੇ ਮਹੀਨਾ ਸਾਂਭ ਕੇ ਰੰਗ ਭਾਗ ਲੱਗ ਜਾਣਗੇ।
ਬਾਕੀ ਪੈਟ ਪੂੜੇ ਦੀਆਂ ਬਹੁਤ ਉੱਚੀਆਂ ਬਾਈ ਵਹਿੜਾਂ ਦੋਨੇ।
ਹੂੰ ਹੂੰ। ਆ ਨਹੀਂ, ਉਹ ਤਾਂ ਆਹ ਤਾਂ ਦੇਖਣ ਨੂੰ ਹੀ ਦਿਸੀ ਜਾਂਦਾ, ਥੋੜੀ ਜਿਹੀ ਸਾਂਭੀ ਗਈ ਤੇ ਇਹਨੇ ਬਣ ਜਾਣਾ।
ਹਾਂ ਬਾਈ। ਹਾਂ।
ਮਿੱਤਰੋ ਕਰ ਲਿਓ ਵੀਰ ਨੂੰ ਫੋਨ, ਜੇ ਕਿਸੇ ਨੂੰ ਚਾਹੀਦਾ ਜੋੜਾ ਚਾਹੀਦਾ ਤਾਂ ਜੋੜਾ ਵੀ ਪਾ ਦੇਣਗੇ ਇਹ। ਤੇ ਕਰ ਲਿਓ ਫਿਰ ਇੱਕ ਵਾਰੀ ਸੰਪਰਕ ਬਾਈ ਹੋਣਾਂ ਨਾਲ। ਜਿਉਂਦੇ ਵਸਦੇ ਰਹੋ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਕਿਉਂਕਿ ਜਿਹੜੇ ਮੁੰਡੇ ਆਪਣੇ ਪਸ਼ੂ ਪਾਲ ਕੇ ਧੰਦੇ ਨਾਲ ਜੁੜੇ ਆ, ਨਿੱਕੀ ਉਮਰ ਦੇ ਮੁੰਡੇ ਆ, ਦੋ ਭਰਾ ਇਹ ਵਧੀਆ ਕੰਮਕਾਰ ਕਰਦੇ ਆ, ਤੇ ਹੌਸਲਾ ਦਿਆ ਕਰੋ, ਕਮੈਂਟ ਕਰਕੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜਾ ਆਪਣਾ ਪਸ਼ੂ ਪਾਲਕ ਕੋਈ ਵੀ ਹੈਗਾ ਬੰਦਾ, ਉਹ ਇਸ ਧੰਦੇ ਨਾਲ ਜੁੜਿਆ ਰਹੇ ਤੇ ਉਹਨੂੰ ਜਿਹੜਾ ਉਹਦੀਆਂ ਚੀਜ਼ਾਂ ਦਾ ਵਧੀਆ ਮੁੱਲ ਮਿਲਦਾ ਰਹੇ। ਧੰਨਵਾਦ ਆ ਦੋਸਤੋ, ਜਿਉਂਦੇ ਵਸਦੇ ਰਹੋ।